ਬੱਕਰੀ ਤੁਹਾਡੀ ਕਿੰਨੇ ਕੁ ਪੁਰਾਣੇ ਦੀ ਰੱਖੀ ਹੋਈ ਹੈ? ਮੈਂ ਪਹਿਲਾਂ ਵੀ ਦੇਖੀ ਹੈ ਯਾਰ ਤੇਰੇ ਪਿਛਲੇ ਵਾਰ।
ਆ ਪਿਛਲੇ ਵੀ। ਹਾਂਜੀ ਹਾਂਜੀ।
ਇਹ ਅਸਲਾ ਤੇ ਗਮਾਇਆ ਹੀ ਨਹੀਂ।
ਅਸਲਾ ਤੁਹਾਨੂੰ ਪਤਾ ਵੀ ਅਸੀਂ ਸ਼ੌਕੀਨ ਹੈਗੇ ਪੱਕੀਆਂ ਲੋਹੀਆਂ ਤੇ ਕਾਲੀਆਂ ਦੇ ਬਸ।
ਹਾਂਜੀ ਹਾਂਜੀ।
ਤੇ ਬਾਕੀ ਜੋ ਰੰਗ ਸਾਰੇ ਵਿੱਚ ਹੈਗੇ ਆ, ਮੈਂ ਹੁਣ ਕਹੀ ਜਾਵਾਂ ਹਾਂਜੀ ਉਹ ਵੀ ਉਹ ਤਾਂ ਵੈਸੇ ਹੀ ਆ ਰੰਗ ਤਾਂ ਚਲੋ ਉਸ ਮਾਲਕ ਦੇ ਆ।
ਹਾਂ,
ਬਾਕੀ ਜਿਹੜੀ ਮੇਨ ਬੱਕਰੀ ਆ, ਉਹ ਤਾਂ ਹੈਗੀ ਲਾਲ ਤੇ ਕਾਲੀ। ਤੇ ਬਾਕੀ ਸ਼ੌਕੀਨ ਸਾਰੀਆਂ ਹੁੰਦੇ, ਆਪੋ ਆਪਣਾ ਸ਼ੌਂਕ ਹੁੰਦਾ।
ਅਸਲ
ਦੁੱਧ ਤਾਂ ਲਾਲ ਨੇ ਵੀ ਦੇਣਾ ਤਾਂ ਕਾਲੀ ਨੇ ਵੀ ਦੇਣਾ ਤਾਂ ਡੱਬੀਆਂ ਨੇ ਵੀ ਦੇਣਾ। ਤੇ ਬਾਕੀ ਜਿਹੜੀ ਤੈਨੂੰ ਪਤਾ ਵੀ ਮਨ ਨੂੰ ਚੁੱਭਦੀ ਹੈ, ਜਿੱਦਾਂ ਹੁਣ ਬਾਈ ਬੁੱਧੂ ਹੋ ਗਿਆ, ਇਹ ਬਾਈ ਹੋ ਗਏ ਚੰਡੀਗੜ੍ਹੀਏ, ਤੇ ਇਹ ਵੀ ਲਾਲ ਕਾਲੀ ਜ਼ਿਆਦਾ ਸ਼ੌਕੀਨ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲਾਲ ਕਾਲੀ ਇਦਾਂ ਵੀ ਰਾਹੇ ਜਾਂਦੀ ਵੀ ਸੋਹਣੀ ਲੱਗਦੀ ਆ, ਤੇ ਜਿਹੜੇ ਜ਼ਿਆਦਾ ਡੱਬੀਆਂ ਹੋਵੇ, ਜ਼ਿਆਦਾ ਡੱਬੀਆਂ ਬਣਾ ਹੋਣ ਤੇ ਜ਼ਿਆਦਾ ਮੰਨ ਲਾ ਵੀ ਫਿੱਕੀਆਂ ਬਣਾ ਹੋਣ।
2 ਮਿੰਟ ਬਾਈ। ਚਲੋ ਜੀ, ਊਂ ਤਾਂ ਮਾਲਕ ਦੇ ਰੰਗ ਸਾਰੇ ਦਿੱਤੇ ਹੋਏ ਨੇ, ਆਪਣੇ ਮਾੜੇ ਚੰਗੇ ਬੰਦਿਆਂ 'ਚ ਵੀ ਰੰਗ ਨੇ।
ਡੱਬੀ ਲੈ।
ਸਲਾਮ ਅਲੈਕਮ ਜੀ। ਤੇ ਠੀਕ ਹੈ ਜੀ, ਕਾਲਾ ਜੀ, ਜੀ ਆਇਆਂ ਨੂੰ। ਤੇ ਬਾਕੀ ਜਿਹੜਾ ਅਸਲੀ ਰੰਗ ਹੈ, ਪਹਿਲੇ ਦਿਨੋਂ ਦਿਲਾਂ ਦੀ ਧੜਕਣ ਚੱਲੀ ਹੋਈ, ਪਾਲੀਆਂ ਦਾ ਅੱਤ ਰੰਗ ਕਾਲਾ ਤੇ ਪੱਕਾ ਲੋਹਾ, ਵੀ ਇਹ ਬਰੀਡਾਂ ਪਾਲੋ ਤੁਸੀਂ, ਪੁਰਾਣੇ ਵਿਰਸਿਆਂ ਤੇ ਆ ਜਾਓ, ਜਿਵੇਂ ਪਹਿਲਾਂ ਆਪਣੇ ਬੁੜੇ ਰੱਖਦੇ ਹੁੰਦੇ ਸੀ।
ਹਾਂਜੀ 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 ਹਾਂਜੀ
ਤੇ ਨਵਾਂ ਨਵਾਂ ਬੀਜ ਨਾ ਖੰਡਾਈਏ, ਆਪਾਂ ਪੁਰਾਣੇ ਬੀਜ ਨੂੰ ਤਿਆਰ ਰੱਖੀਏ।
ਹਾਂਜੀ
ਬਾਹਰਲੇ ਵੀ ਲੋਕ ਸਾਡੀ ਪੱਕੀ ਲੋਹੀ ਤੇ ਆਸ਼ਿਕ ਹੁੰਦੇ ਨੇ।
ਹਾਂਜੀ
ਜੇ ਪੱਕੀ ਕਾਲੀ ਚੌਕਣੀ ਹੋਵੇ ਜਮਾ, ਕੰਨ ਬੰਨੇ ਦੀ ਸੁਨੱਖੀ ਹੋਵੇ, ਆਪਾਂ ਜਿੰਨਾ ਮਰਜ਼ੀ ਇਹਨਾਂ ਤੋਂ ਅਸਲੇ ਤੋਂ ਅਸਲਾ ਵਧਾ ਕੇ ਜਿੰਨੇ ਮਰਜ਼ੀ ਪ੍ਰੋਫਿਟ ਤਿਆਰ ਕਰ ਸਕਦੇ ਹਾਂ ਹਿੰਮਤ ਦੇ ਨਾਲ।
ਹਾਂਜੀ ਹਾਂਜੀ ਹਾਂਜੀ
ਵੀ ਮਾੜੀਆਂ ਨਸਲਾਂ ਨਾ ਪਾਲੋ। ਬੱਕਰੀ ਚਾਰਨੀ ਆਪਾਂ ਨੇ ਮਾੜੀ ਵੀ ਹੈ, ਚਾਰਨੀ ਚੰਗੀ ਵੀ ਹੈ, ਵੀ ਆਪਾਂ ਚੰਗੀ ਹੀ ਤਿਆਰ ਕਰੀਏ।
ਹਾਂਜੀ ਹਾਂਜੀ
ਮੀਂਗਣ ਮਾੜੀ ਦੀ ਵੀ ਚੱਕਣੀ ਤੇ ਤਕੜੀ ਦੀ ਵੀ ਚੱਕਣੀ।
ਹਾਂਜੀ।